ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਅਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਭਰ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨਸ਼ੀਲੇ ਦੇ ਵਪਾਰੀਆਂ ਵਿਰੁੱਧ ਪੁਲਿਸ ਵੱਲੋਂ ਛੇੜੀ ਮੁਹਿੰਮ ਦੌਰਾਨ ਪੁਲਿਸ ਵੱਲੋਂ ਉਹਨਾਂ ਦੇ ਘਰਾਂ ਤਲਾਸ਼ੀਆਂ ਲਈਆਂ ਜਾਂਦੀਆਂ ਹਨ। ਕਈਆਂ ਦੇ ਤਾਂ ਸੂਬੇ ਭਰ ਵਿੱਚ ਜ਼ਮੀਨਾਂ ਵੀ ਜ਼ਬਤ ਕਰ ਦਿੱਤੀਆਂ ਗਈਆਂ ਹਨ। ਇਸੇ ਦੌਰਾਨ ਨਵਾਂ ਸ਼ਹਿਰ ਪੁਲਿਸ ਵੱਲੋਂ ਪੈਂਦੇ ਪਿੰਡ ਔੜ, ਜੋ ਕਿ ਨਸ਼ੇ ਦਾ ਮੁੱਖ ਕੇਂਦਰ ਮੰਨਿਆ ਜਾਂਦਾ ਹੈ, ਉੱਥੇ ਅੱਜ ਸਰਚ ਅਭਿਆਨ ਚਲਾਇਆ ਗਿਆ ਤੇ ਦੂਜੇ ਪਾਸੇ ਪਿੰਡ ਅਰਗੜ ਵਿਖੇ ਪੁਲਿਸ ਵੱਲੋਂ ਚੈਕਿੰਗ ਦੌਰਾਨ ਦੇਖਿਆ ਕਿ ਇੱਕ ਔਰਤ ਸੜਕ ਦੇ ਕਿਨਾਰੇ ਇੱਕ ਥੈਲਾ ਰੱਖ ਕੇ ਛੱਡ ਕੇ ਭੱਜ ਗਈ, ਜਿਸ ਦੇ ਵਿੱਚ ਚੈੱਕ ਕਰਨ ਤੇ 10 ਗ੍ਰਾਮ ਹੀਰੋਇਨ ਅਤੇ 2,05,000 ਰੁਪਏ ਨਗਦੀ ਬਰਾਮਦ ਹੋਈ ਹੈ। ਪੁਲਿਸ ਨੇ ਉਸ ਔਰਤ ਦੇ ਵਿਰੁੱਧ ਕੇਸ ਦਰਜ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਵਾਂਸ਼ਹਿਰ ਡੀਐਸਪੀ ਵਿਜੇ ਕੁਮਾਰ ਵੱਲੋਂ ਪ੍ਰੈਸ ਕਾਨਫਰੰਸ ਦੱਸਿਆ ਕਿ ਬਾਕੀ ਪੂਰੀ ਤਰ੍ਹਾਂ ਸਖਤਾਈ ਵਰਤੀ ਜਾ ਰਹੀ ਹੈ, ਕਿਸੇ ਨੂੰ ਨਸ਼ੀਲੇ ਦਾ ਕਾਰੋਬਾਰ ਨਹੀਂ ਕੀਤਾ ਜਾਣ ਦੇਵੇਗਾ।
ਇਹ ਐਕਚੁਅਲੀ 26 ਜਨਵਰੀ ਦੇ ਸੰਬੰਧ ਵਿੱਚ ਸਾਡੇ ਐਸਐਸਪੀ ਮਾਨਯੋਗ ਸ਼੍ਰੀ ਅਖਿਲ ਚੌਧਰੀ ਜੀ ਵੱਲੋਂ ਸਪੈਸ਼ਲ ਨਾਕਾਬੰਦੀਆਂ, ਗਸ਼ਤਾਂ ਅਤੇ ਹੋਰ ਮਤਲਬ ਅਸੀਂ ਆਪਰੇਸ਼ਨ ਚਲਾ ਰਹੇ ਹਾਂ। ਉਹਦੇ ਸੰਬੰਧ ਵਿੱਚ ਐਸਪੀ ਡੀ ਸਾਹਿਬ ਅਤੇ ਮੇਰੀ ਨਿਗਰਾਨੀ 'ਚ ਅਸੀਂ ਇੱਕ ਆਹ ਆਪਰੇਸ਼ਨ ਚਲਾਇਆ ਸੀਗਾ, ਕਾਸੋ ਆਪਰੇਸ਼ਨ, SHO Jarnail Singh Aur ਵੱਲੋਂ, ਜਿਹਦੇ ਵਿੱਚ ਅਸੀਂ ਉੱਥੇ ਜਿਹੜੇ ਨਸ਼ਾ ਵੇਚਦੇ ਆ ਔੜ ਅਤੇ ਗੜਾਪੜ ਦੇ ਲੋਕ, ਉਹਨਾਂ ਦੇ ਇੱਕ ਸਪੈਸ਼ਲ ਆਪਰੇਸ਼ਨ ਦੇ ਵਿੱਚ ਇੱਕ ਅਸੀਂ ਕੰਮੋ, ਜਿਹਦੇ 'ਤੇ ਕਮਲਦੀਪ ਉਰਫ ਕੰਮੋ, ਜਿਹਦੇ 'ਤੇ ਪਹਿਲਾਂ ਹੀ 9 ਪਰਚੇ ਦਰਜ ਹੈ, ਉਹਨੂੰ ਅਸੀਂ 110 ਦੇ ਵਿੱਚ 110 51 'ਚ ਬੁੱਕ ਕਰਕੇ ਅੱਜ ਪੇਸ਼ ਕੀਤਾ, ਜਿਹਨੂੰ ਐਸਡੀਐਮ ਸਾਹਿਬ ਨੇ 1.5 ਲੱਖ ਰੁਪਏ ਦੇ ਮੁਚੱਲਕੇ 'ਤੇ ਰੋਜ਼ ਉਹਦੀ ਪੇਸ਼ੀ ਹੋਇਆ ਕਰੂਗੀ, ਉਹਦੇ 'ਤੇ ਉਹਨੂੰ ਛੱਡਿਆ। ਦੂਜਾ ਇੱਕ ਸਰਚ ਦੇ ਵਿੱਚ ਸਾਨੂੰ 2,05,000 ਰੁਪਈਆ ਅਤੇ 10 ਗ੍ਰਾਮ ਹੈਰੋਇਨ ਮਿਲੀ ਹੈ। ਉਹ ਦੋਸ਼ਣ ਜਿਹੜੀ ਅਮਨਦੀਪ ਹੈ, ਅਜੇ ਅਮਰਪ੍ਰੀਤ ਅਜੇ ਫਰਾਰ ਹੈ, ਉਹਨੂੰ ਵੀ ਜਲਦੀ ਅਰੈਸਟ ਕਰਕੇ ਮਤਲਬ ਅਦਾਲਤ 'ਚ ਪੇਸ਼ ਕਰਾਂਗੇ।
ਸਰ, ਪਹਿਲੇ ਕੋਈ ਮਾਮਲੇ ਦਰਜ ਇਸ ਤਰ੍ਹਾਂ ਅਮਨਪ੍ਰੀਤ ਤੇ?
ਅਮਨਪ੍ਰੀਤ 'ਤੇ ਵੀ, ਇਹਦੇ ਹਸਬੈਂਡ ਦੇ ਸੁਨੀਲ 'ਤੇ ਪਹਿਲਾਂ 4 ਮਾਮਲੇ ਦਰਜ ਹੈ, ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਅਮਨਪ੍ਰੀਤ ਬਾਰੇ।
ਹੁਣ ਗ੍ਰਿਫਤਾਰੀ ਹੋਈ ਨਹੀਂ ਹੋਈ?
ਅਜੇ ਗ੍ਰਿਫਤਾਰੀ ਨਹੀਂ ਹੋਈ ਜੀ। ਉਹ ਛੱਡ ਕੇ ਭੱਜ ਗਈ ਸੀ।
ਤੇ 2 ਲੱਖ 5 ਹਜ਼ਾਰ ਰੁਪਏ ਕਿੱਥੋਂ ਮਿਲਿਆ ਸਰ ਆਪਾਂ ਨੂੰ?
ਉਹ ਛੱਡ ਕੇ ਭੱਜ ਗਈ ਸੀਗੀ ਜੀ।
ਕਿੱਥੋਂ?
ਮਤਲਬ ਜਦੋਂ ਉਹਨੂੰ ਦੇਖਿਆ, ਉਹ ਘਬਰਾ ਗਈ, ਪੁਲਿਸ ਪਾਰਟੀ ਨੂੰ ਦੇਖ ਕੇ ਉਹਨੇ ਸੁੱਟਤਾ ਅਤੇ ਭੱਜ ਗਈ। ਜਦੋਂ ਫਿਰ ਉਹਦੇ 'ਚੋਂ ਸਮਾਨ ਚੱਕਿਆ ਤਾਂ ਉਹਦੇ ਵਿੱਚੋਂ ਇੰਨਾ ਪੈਸਾ ਮਿਲਿਆ।
ਇਹ drug money sir?
Drug money, drug money.
ਕਿੱਥੋਂ ਮਿਲਿਆ ਸਰ ਇਹ ਮਾਲ, ਕਿੱਥੇ ਮਿਲਿਆ ਤੁਹਾਨੂੰ?
ਮਾਲ ਸਰ ਮੈਂ ਤੁਹਾਨੂੰ ਦੱਸ ਰਿਹਾ।
ਲੋਕੇਸ਼ਨ ਕੀ ਹੈ?
ਔੜ ਤੋਂ ਜੀ।
ਔਰ ਹੁਣ ਕਾਰਵਾਈ ਕੀ ਹੋ ਰਹੀ ਹੈ ਇਸ ਤੇ ਮਾਮਲਾ ਕੀ ਦਰਜ ਹੋਣਾ?
ਜੀ। ਕਾਰਵਾਈ ਮਾਮਲਾ ਦਰਜ ਕਰਤਾ ਜੀ, FIR number 5/24 NDPS act ਦੀ ਜਿਹੜੀ ਆ, 21 NDPS ਦੀ ਇਹਦੇ 'ਤੇ ਦਰਜ ਕਰਤੀ ਹੈ।
ਇਹ 2 ਲੱਖ 5 ਹਜ਼ਾਰ ਸਰ, ਫਿਰ ਉਹ ਜਿਹੜਾ ਡਰੱਗ ਵੇਚ ਕੇ ਪੈਸਾ ਇਕੱਠਾ ਕੀਤਾ ਉਹਨਾਂ ਫਿਰ?
ਡਰੱਗ ਵੇਚ ਕੇ ਪੈਸਾ ਇਕੱਠਾ ਕੀਤਾ ਜੀ। ਇਹਦੇ ਘਰ ਵਾਲੇ 'ਤੇ ਵੀ 4 ਪਰਚੇ ਦਰਜ ਹੈ ਜੀ, ਸੁਨੀਲ 'ਤੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ।